ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਾਰੇ ਸਾਰੇ ਪਾਰਟੀ ਵੀਅਰ ਜਿਹੜੀ ਹੋਏਗੀ ਬੁਟੀਕ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ, ਜਿਹੜੇ ਵਾਲੇ ਸੂਟਸ ਰਹਿਣ ਵਾਲੇ, ਆਲ ਓਵਰ ਜਿਹੜਾ ਵੈਲਵਟ ਦਾ ਸੂਟ ਰਹੇਗਾ, ਫਰੰਟ ਉੱਪਰ ਪਲੱਸ ਸਲੀਵਸ ਦੇ ਉੱਪਰ ਪ੍ਰੋਪਰ ਵਰਕ ਰਹੇਗਾ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ। ਇਹ ਵਾਲੇ ਸੂਟਸ ਜਿਹੜੇ ਰਹਿਣਗੇ ਆਪਾਂ ਸਿਮਰ ਦੇ ਉੱਪਰ ready ਕੀਤੇ, ਆਲ ਓਵਰ ਸਿਮਰ ਦਾ ਸੂਟ ਰਹੇਗਾ, ਨਾਲ ਟਾਈ ਡਾਈ ਸਿਮਰ ਦਾ ਦੁਪੱਟਾ ਰਹੇਗਾ, ਪ੍ਰੋਪਰ ਹੈਂਡ ਵਰਕ ਰਹੇਗਾ ਸ਼ਰਟ ਦੇ ਉੱਪਰ ਪਲੱਸ ਦੁਪੱਟੇ ਦੇ ਉੱਪਰ ਪਲੱਸ ਸਲੀਵਸ ਦੇ ਉੱਪਰ ਵਰਕ ਰਹਿਣ ਵਾਲਾ ਹੈਗਾ ਤੇ ਬਾਟਮ ਪਲੇਨ ਰਹਿਣ ਵਾਲੀ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਰਹਿਣਗੇ ਆ, ਕਰੇਪ ਦੀ ਬਾਟਮ ਰਹੇਗੀ ਔਰ ਨਾਲ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ ਜੋ ਕਿ ਡਿਜੀਟਲ ਪ੍ਰਿੰਟ ਦੀ ਹੋਏਗੀ, ਪਲੱਸ ਜਿਸ ਦੇ ਉੱਪਰ ਕੀ ਸੀਕੁਐਂਸ ਦਾ ਔਰ ਤਿੱਲੇ ਦਾ ਵਰਕ ਕੀਤਾ ਗਿਆ ਤੇ ਨਾਲ ਪਲੇਨ ਬਾਟਮ ਰਹੇਗੀ ਜੋ ਕਿ ਕਰੇਪ ਦੀ ਹੋਏਗੀ। ਪ੍ਰਾਈਸ ਰਹੇਗਾ 2299, ਸ਼ਿਪਿੰਗ ਫ੍ਰੀ ਪਏ ਰਹੇਗੀ। ਤੁਸੀਂ ਘਰੇ ਪਿਆ ਕੋਈ ਵੀ ਕੰਟਰਾਸਟ ਇਹਦੇ ਨਾਲ ਦੁਪੱਟਾ ਯੂਜ਼ ਕਰਕੇ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ। ਸਟਿਚਿੰਗ ਸਟਾਈਲ ਥੋੜ੍ਹਾ ਇਹਨਾਂ ਦਾ ਚੇਂਜ ਕਰਕੇ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਆ ਪਾਰਟੀ ਲਈ ਘੱਟ ਪ੍ਰਾਈਸ ਦੇ ਵਿੱਚ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਡੁਪੌਨ ਸਿਲਕ ਦੀ ਬਾਟਮ ਹੋਏਗੀ, ਪਲੱਸ ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਉੱਪਰ ਵੀ ਗੋਟਾ ਪੱਤੀ ਦਾ ਵਰਕ ਕੀਤਾ ਗਿਆ, ਪਲੱਸ ਸ਼ਰਟ ਦੇ ਉੱਪਰ ਵੀ ਔਰ ਬਾਜੂ ਦੇ ਉੱਪਰ ਵੀ ਜਿਹੜਾ ਗੋਟੇ ਪੱਤੀ ਦਾ ਵਰਕ ਕੀਤਾ ਗਿਆ, ਨਾਲ ਇਹਦੀ ਮੈਚਿੰਗ ਜਿਹੜੀ ਬਾਟਮ ਰਹਿਣ ਵਾਲੀ ਹੈਗੀ ਆ। ਪ੍ਰਾਈਜ਼ ਵੀ ਇਹਨਾਂ ਦਾ ਬੜਾ ਰੀਜ਼ਨੇਬਲ ਹੈਗਾ ਆ ਤੇ ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੀ ਆ। ਜੇਕਰ ਇਹਨਾਂ ਸੂਟਸ ਨੂੰ ਤੁਸੀਂ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਰਹਿਣਗੇ, ਵਿਸਕੋਸ ਔਰਗੈਂਜ਼ਾ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਨਾਲ ਕਰੇਪ ਦੀ ਬਾਟਮ ਹੋਏਗੀ, ਨਾਲ ਪਿਓਰ ਚਨੌਨ ਦਾ ਜਿਹੜਾ ਦੁਪੱਟਾ ਹੋਏਗਾ, ਜਿਸ ਤੇ ਫੋਰ ਸਾਈਡ ਪਲੱਸ ਦੁਪੱਟੇ ਦੇ ਪੂਰੇ ਫਲੇਅਰ ਦੇ ਵਿੱਚ ਵੀ ਜਿਹੜਾ ਵਰਕ ਕੀਤਾ ਗਿਆ ਹੈਗਾ ਤੇ ਨਾਲ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਜਿਸ ਦੇ ਉੱਪਰ ਵੀ ਹੈਂਡ ਵਰਕ ਕੀਤਾ ਗਿਆ ਹੈਗਾ ਆ। ਫੁੱਲੀ ਜਿਹੜਾ ਦੁਪੱਟਾ ਹੋਏਗਾ ਉਸ ਦੇ ਉੱਪਰ ਵੀ ਵਰਕ ਕੀਤਾ ਗਿਆ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣਗੇ, ਗਰਲਿਸ਼ ਲੁੱਕ ਦੇ ਸੂਟ ਆ ਜਾਣ ਵਾਲੇ ਹੈਗੇ ਆ ਤੇ ਆਲ ਓਵਰ ਜਿਹੜਾ ਕਰੇਪ ਦਾ ਸੂਟ ਰਹੇਗਾ, 5 ਮੀਟਰ ਦੀ ਕੱਟ ਹੋਏਗੀ ਤੇ ਨਾਲ ਜਿਹੜਾ ਬਰਾਸੋ ਵੈਲਵਟ ਦਾ ਸਟਾਲ ਰਹੇਗਾ ਖੁੱਲ੍ਹਾ ਡੁੱਲਾ ਤੇ ਇਹਨਾਂ ਦਾ ਪ੍ਰਾਈਸ ਰਹੇਗਾ 2650, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈਗੀ ਆ ਤੇ ਕਲਰ ਆਪਸ਼ਨ ਇਹਨਾਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ, ਇਹ ਵੀ ਆਪਾਂ ਨੇ ready ਕੀਤੇ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਕਰੇਪ ਦੀ ਬਾਟਮ ਰਹੇਗੀ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਫਰੰਟ, ਬਾਜੂ ਔਰ ਸਲੀਵਸ ਦੇ ਉੱਪਰ ਪ੍ਰੋਪਰ ਵਰਕ ਰਹਿਣ ਵਾਲਾ ਹੈਗਾ। ਇਹ ਮਸਲੀਨ ਦੇ ਰਹਿਣ ਵਾਲੇ ਹੈਗੇ ਸੂਟ, ਨਾਲ ਚਨੌਨ ਦਾ ਦੁਪੱਟਾ ਹੋਏਗਾ, ਪ੍ਰੋਪਰ ਥ੍ਰੈਡ ਵਰਕ ਕੀਤਾ ਗਿਆ ਫਰੰਟ, ਸਲੀਵਸ ਪਲੱਸ ਦੁਪੱਟੇ ਦੇ ਉੱਪਰ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਆ, ਬਰਾਸੋ ਵੈਲਵਟ ਦਾ ਆਲ ਓਵਰ ਸੂਟ ਰਹੇਗਾ, 5 ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਰਹਿਣ ਵਾਲਾ ਹੈਗਾ। ਇਹਨਾਂ ਦਾ ਜਿਹੜਾ ਸਾਰੇ ਦੇ ਸਾਰੇ ਇਹਨਾਂ ਦੇ ਵਿੱਚ ਕਲਰ ਰਹਿਣਗੇ, ਸਾਰੇ ਇੰਗਲਿਸ਼ ਕਲਰ ਰਹਿਣ ਵਾਲੇ ਆ। 2499 ਇਹਨਾਂ ਦਾ ਪ੍ਰਾਈਜ਼ ਰਹੇਗਾ ਤੇ ਨਾਲ ਤੁਸੀਂ ਘਰੇ ਪਿਆ ਚਨੌਨ ਦਾ ਦੁਪੱਟਾ ਜਾਂ ਕਿਸੇ ਵੀ ਮਤਲਬ ਕੋਈ ਵੀ ਕੰਟਰਾਸਟ ਦੁਪੱਟਾ ਯੂਜ਼।